ਅੰਤ ਨ ਜਾਪੈ ਪਾਰਾਵਾਰ। ਅੰਤ ਕਾਰਣ ਕੇਤੇ ਬਿਲ ਲਾਹਿ, ਤਾ ਕੇ ਅੰਤ ਨ ਪਾਈ ਜਾਹਿ। ਏਹੋ ਅੰਤ ਨ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ। ਵੱਡਾ ਸਾਹਿਬ ਊਚਾ ਥਾਉ, ਊਚੇ ਉੱਪਰ ਊਚਾ ਨਾਉ। ਏਵਡ ਊਚਾ ਹੋਵੈ ਕੋਇ, ਤਿਸ ਊਚੇ ਕੋ ਜਾਣੈ ਸੋਇ। ਜੇਵਡ ਆਪ ਜਾਣੈ ਆਪ ਆਪ, ਨਾਨਕ ਨਦਰੀ ਕਰਮੀ ਦਾਤ।
ਉਚਾਰਨ ਕਰੋ ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਬੇਸ਼ੁਮਾਰ ਅਥਾਹ ਅਗਣਤ ਅਤੁੱਲੇ, ਜਿਉ ਬੁਲਾਵਹੁ ਤਿਉ ਨਾਨਕ ਦਾਸ ਬੋਲੇ। ਜਿਉ ਬੋਲਾਵਹਿ ਤਿਉ ਬੋਲਹਿ ਸੁਆਮੀ, ਕੁਦਰਤ ਕਵਣ ਹਮਾਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਸਾਧ ਸੰਗ ਨਾਨਕ ਜਸ ਗਾਇਓ, ਜੋ ਪ੍ਰਭ ਕੀ ਅਤ ਪਿਆਰੀ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗਾਂ ਵਾਲੇ ਹੋ, ਗੁਰੂ ਦੀ ਗੋਦ ਵਿੱਚ ਬੈਠ ਕੇ ਆਪਣਾ ਸਮਾਂ ਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਜਗਤ ਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੀ ਅੰਮ੍ਰਿਤਮਈ ਬਾਣੀ ਦੀ ਵਿਚਾਰ ਕਰਦਿਆਂ 23 ਨੰਬਰ ਪੌੜੀ ਤੱਕ ਆਪਾਂ ਕੱਲ੍ਹ ਵਿਚਾਰ ਕੀਤੀ ਸੀ। ਜਿੰਨੀ ਮਹਾਰਾਜ ਮੱਤ ਬੁੱਧ ਬਖਸ਼ਦੇ ਨੇ, ਆਪਾਂ ਓਨੀ ਵਿਚਾਰ ਕਰਦੇ ਹਾਂ। ਗੁਰੂ ਮਹਾਰਾਜ ਰਹਿਮਤਾਂ ਕਰਨ, ਆਪ ਵਿੱਚ ਵਰਤਣ, ਆਪ ਸਾਰੀਆਂ ਸੰਗਤਾਂ ਅਸੀਸ ਦਿਓ। ਉਚਾਰਨ ਕਰੋ ਸਤਿਨਾਮ ਸ੍ਰੀ
ਵਾਹਿਗੁਰੂ ਸਾਹਿਬ ਜੀ। ਅੰਤ ਨ ਸਿਫਤੀ ਕਹਿਣ ਨ ਅੰਤ, ਅੰਤ ਨ ਕਰੜੈ ਦੇਣ ਨ ਅੰਤ।
23 ਨੰਬਰ ਪੌੜੀ ਆਪਾਂ ਵਿਚਾਰੀ ਸੀ। ਮਹਾਰਾਜ ਕਹਿੰਦੇ, ਸਾਲਾਹੀ ਸਾਲਾਹ ਏਤੀ ਸੁਰਤ ਨ ਪਾਈਆ, ਨਦੀਆਂ ਅਤੇ ਵਾਹ ਪਵੈ ਸਮੁੰਦ ਨ ਜਾਣੀਐ। ਸਮੁੰਦ ਸ਼ਾਹ ਸੁਲਤਾਨ ਗਿਰਹਾ ਸੇਤੀ ਮਾਲ ਧਨ, ਕੀੜੀ ਤੁਲ ਨ ਹੋਵਣੀ ਜੇ ਤਿਸ ਮਨਹੁ ਨ ਵਿਸਰੈ। ਮਹਾਰਾਜ ਕਹਿੰਦੇ ਤੂੰ ਉਹਦੀ ਸਲਾਹਿਤਾ ਕਰਨ, ਉਹ ਸਲਾਹੁਣ ਯੋਗ ਵਾਹਿਗੁਰੂ ਦੀ, ਪਰ ਉਹਦਾ ਥਾਹ ਨਹੀਂ ਪਾਇਆ ਜਾ ਸਕਦਾ, ਉਹਦੀ ਸੁਰਤ ਸੋਝੀ ਨਹੀਂ ਪਾਈ ਜਾ। ਸਾਲਾਹੀ ਸਾਲਾਹ ਏਤੀ ਸੁਰਤ ਨਾ ਪਾਈਐ। ਹੁਣ ਉਸੇ ਪ੍ਰਕਾਰ ਨੂੰ ਮਹਾਰਾਜ ਕਹਿੰਦੇ ਉਹ ਐਡਾ ਵੱਡਾ ਹੈ, ਉਹਦੀਆਂ ਜਿਹੜੀਆਂ ਸਿਫਤਾਂ ਨੇਗੀਆਂ ਉਹ ਸਾਡੀ ਸਮਝ ਆਉਣ ਵਾਲੀਆਂ ਨਹੀਂ ਹੈ।
ਮਹਾਰਾਜ ਕਹਿੰਦੇ ਅੰਤ ਨ ਸਿਫਤੀ ਕਹਿਣ ਨਾ ਅੰਤ। ਉਹਦੀਆਂ ਸਿਫਤਾਂ ਕਿੰਨੇ ਉਹਦੇ ਗੁਣ ਹੈ, ਆਖਣ ਵਾਲਾ ਕਿਆ ਵਿਚਾਰਾ, ਸਿਫਤੀ ਭਰੇ ਤੇਰੇ ਭੰਡਾਰਾ, ਜਿਸ ਤੂੰ ਦੇਹ ਤਿਸੈ ਕਿਆ ਚਾਰਾ, ਨਾਨਕ ਸੱਚ ਸਵਾਰਨਹਾਰਾ। ਉਹਦੀਆਂ ਸਿਫਤਾਂ ਦਾ ਕੋਈ ਥਾਹ ਨਹੀਂ ਪਾ ਸਕਦਾ। ਕਿਉਂ? ਉਹਦੇ ਗੁਣ ਹੀ ਬਾਹਲੇ ਆ। ਜਿੱਧਰ ਦੇਖੋ ਉਹਦੇ ਗੁਣ ਹੀ ਗੁਣ ਨੇ। ਨਾ ਉਹਦੇ ਗੁਣਾਂ ਦਾ ਅੰਤ ਪੈਂਦਾ ਤੇ ਨਾ ਉਹਦੀਆਂ ਸਿਫਤਾਂ ਦਾ ਅੰਤ ਪੈਂਦਾ। ਅੰਤ ਨਾ ਸਿਫਤੀ ਕਹਿਣ ਨਾ ਅੰਤ। ਕਹਿਣ ਨਾਲ ਵੀ ਉਹਦਾ ਕੋਈ ਥਾਹ ਨਹੀਂ ਪਾਇਆ ਜਾ ਸਕਦਾ। ਅੰਤ ਨਾ ਕਰਨਾ ਦੇਣ ਨਾ ਅੰਤ। ਕਰਨਾ ਕਰਨ ਯੋਗ ਕੰਮ। ਜਿਵੇਂ ਇਹ ਸਾਰੇ ਭਾਵ ਦੇ ਵਿੱਚ ਕਰਨਾ ਜਿਹੜਾ ਉਹ ਕੇਂਦਰੀ ਭਾਵ ਹੈ। ਜਿਵੇਂ ਸੁਣਨਾ ਵੀ ਕਰਨਾ ਹੈਗਾ, ਆ ਬੋਲਣਾ ਵੀ ਕਰਨਾ ਹੈਗਾ, ਦੇਖਣਾ ਵੀ ਕਰਨਾ ਹੈਗਾ। ਦੇਖ ਰਹੇ ਹਾਂ ਇਹ ਵੀ ਕਰਮ ਹੈ, ਸੁਣ ਰਹੇ ਹਾਂ ਇਹ ਵੀ ਕਰਮ ਹੈ, ਮੈਂ ਬੋਲ ਰਿਹਾ ਇਹ ਵੀ ਕਰਮ ਹੈ, ਆਪ ਸੁਣ ਰਹੇ ਹੋ ਇਹ ਵੀ ਕਰਮ ਹੈ। ਕਰਨਾ ਸਭ ਦਾ ਕੇਂਦਰੀ ਭਾਵ ਹੈ। ਉਹਦੇ ਜਿਹੜੇ ਕਰਨੇ ਨੇ, ਉਹਦੇ ਕੰਮ ਨੇ, ਉਹਦੀ ਕੁਦਰਤ ਹੈ ਬਣਾਈ, ਉਹਦਾ ਕੋਈ ਥਾਹ ਨਹੀਂ ਪਾਇਆ ਜਾ ਸਕਦਾ। ਜਿਹਨੂੰ ਗੁਰੂ ਰਾਮਦਾਸ ਮਹਾਰਾਜ ਕਹਿੰਦੇ, ਹਮਰੀ ਜਿਹਵਾ ਏਕ ਪ੍ਰਭ, ਹਰ ਕੇ ਗੁਣ ਅਗਮ ਅਥਾਹ। ਸਾਡੀ ਜੀਭ ਇੱਕ ਹੈ, ਉਹਦੇ ਗੁਣ ਅਥਾਹ ਨੇ। ਹਮ ਕਿਉ ਕਰ ਜਪੈ ਇਆਣਿਆ, ਹਰ ਤੁਮ ਬੜ ਅਗਮ ਅਗਾਹ। ਉਹ ਐਡਾ ਵੱਡਾ ਹੈ, ਉਹਦਾ ਥਾਹ ਪਾਇਆ ਨਹੀਂ ਜਾਂਦਾ, ਉਹਦਾ ਪਤਾ ਥੋਹ ਲੱਗ ਨਹੀਂ ਸਕਦਾ। ਇਸ ਕਰਕੇ ਉਹਦੇ ਸਿਫਤਾਂ ਕਰ ਕਰਕੇ ਕਹਿ ਕੇ ਤੇ ਉਹਦੇ ਕਰਨੇ ਜਿਹੜਾ ਕੁਛ ਉਹਨੇ ਕੀਤਾ ਹੋਇਆਗਾ, ਉਹਦਾ ਕੋਈ ਥਾਹ ਨਹੀਂ ਪਾ ਸਕਦਾ। ਅੰਤ ਨਾ ਕਰਨਾ ਦੇਣ ਨਾ ਅੰਤ। ਤੇ ਨਾ ਉਹਦੇ ਦਾਤਾਂ ਦਾ ਵੀ ਕੋਈ ਥਾਹ ਨਹੀਂ ਪਾਉਂਦਾ। ਦੇਣ ਨਾ ਅੰਤ, ਦੇਣ ਕਹੀਏ ਦਾਤਾਂ, ਕਿੰਨੀਆਂ ਦਾਤਾਂ ਦਿੰਦਾ ਹੈਗਾ। ਮਹਾਰਾਜ ਕਹਿੰਦੇ, ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਦਾਤ ਉਹਦੀ ਕਿੰਨੀ ਹੈ? ਮਾਤਾ ਦੇ ਪੇਟ ਦੇ ਵਿੱਚ ਕੁਝ ਨਹੀਂ ਕਰਨਾ ਪੈਂਦਾ, ਆਪੇ ਅੱਗ ਵੀ ਹੈ, ਪਾਣੀ ਵੀ ਹੈ ਤੇ ਸਾਰਾ ਕੁਝ, ਆਹਾਰ ਵੀ ਉੱਥੇ ਪਹੁੰਚਦਾ ਹੈ। ਅਗਨੀ ਜਨਨੀ ਕੇਰੇ ਉਦਰ ਉਦਕ ਮੈਂ, ਉਦਰ ਕਹੀਏ ਪੇਟ, ਉਦਕ ਕਹੀਏ ਪਾਣੀ, ਪਾਣੀ ਵੀ ਹੈ ਨਾਲ। ਜਨਨੀ ਕੇਰੇ ਉਦਰ ਉਦਕ ਮੈਂ ਪਿੰਡ ਕੀਆ ਦਸ ਦੁਆਰਾ, ਦਸਾਂ ਦੁਆਰਿਆਂ ਵਾਲਾ ਪਿੰਡ ਬਣਾਇਆ ਮਾਤਾ ਦੇ ਪੇਟ 'ਚ। ਦੇ ਆਹਾਰ ਅਗਨ ਮੈਂ ਰਾਖੈ, ਆਹਾਰ ਕਹੀਏ ਖਾਣਾ ਵੀ ਦਿੰਦਾ ਹੈ ਤੇ ਨਾਲ ਮਾਤਾ ਦੇ ਪੇਟ ਵਿੱਚ ਅੱਗ ਵੀ ਹੈ। 37 ਡਿਗਰੀ ਫਾਰਨਹੀਟ ਸਾਡੇ ਅੰਦਰ ਅੱਗ ਹੈ। 37 ਡਿਗਰੀ ਤੇ ਵਗ ਜਾਂਦਾ ਸੂਰਜ, ਉਨੀ ਸਾਡੇ ਅੰਦਰ ਅੱਗ ਹੈ। ਦੇ ਆਹਾਰ ਅਗਨ ਮੈਂ ਰਾਖੈ, ਐਸਾ ਖਸਮ ਹਮਾਰਾ। ਐਦਾਂ ਦਾ ਮੇਰਾ ਖਸਮ। ਇਹ ਉਹਦੀਆਂ ਦਾਤਾਂ ਨੇਗੀਆਂ।
ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਸ ਨਾਹੀ। ਜਿਹੜਾ ਕੱਛੂ ਕੁੰਮਾ ਉਹ ਪਾਣੀ 'ਚ ਹੁੰਦੀ ਹੈ, ਪਰ ਆਂਡੇ ਬਾਹਰ ਦਿੰਦੀ ਹੈ ਉਹ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਖੀਰ ਤਿਸ ਨਾਹੀ। ਬੱਚਾ ਜਦੋਂ ਮਿੱਟੀ 'ਚ ਪੈਦਾ ਹੁੰਦਾ ਹੈਗਾ, ਬਾਹਰ ਆਂਡੇ ਦੇ ਕੇ ਜਾਂਦੀ ਹੈ ਤੇ ਨਾ ਤਾਂ ਉਹਦੇ ਫੰਘ ਆ ਵੀ ਉੱਡ ਕੇ ਵਗ ਜੇ, ਤੇ ਨਾ ਮਾਤਾ ਕੋਲੇ ਵੀ ਦੁੱਧ ਚੁੰਘ ਲੇ। ਕੁੰਮੀ ਜਲ ਮੈਂ ਤਨ ਤਿਸ ਬਾਹਰ, ਪੰਖ ਕਹੀਏ ਖੰਭ ਵੀ ਹੈ ਨਹੀਂ ਵੀ ਉੱਡ ਕੇ ਵਗ ਜੇ, ਤੇ ਦੁੱਧ ਵੀ ਨਹੀਂ ਮਿਲਦਾ ਮਾਤਾ ਦਾ। ਪੰਖ ਖੀਰ ਤਿਸ ਨਾਹੀ, ਪੂਰਨ ਪਰਮਾਨੰਦ ਮਨੋਹਰ, ਸਮਝ ਦੇਖ ਮਨ ਮਾਹੀ। ਐ ਮੇਰਾ ਮਨਾ ਸਮਝ, ਉਹ ਉੱਥੇ ਵੀ ਪਹੁੰਚਦਾ ਕਰਦਾ ਹੈਗਾ। ਅੰਤ ਨਾ ਕਰਨਾ ਦੇਣ ਨਾ ਅੰਤ, ਉਹਦੇ ਦੇਣ ਦਾ ਕੋਈ ਅੰਤ ਨਹੀਂ ਹੈ। ਊੜੈ ਊੜ ਆਵੈ ਸੈ ਕੋਸਾ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਕੂੰਜਾਂ 7000 ਮੀਲ ਦਾ ਪੈਂਡਾ ਤੈਅ ਕਰਕੇ ਭਾਰਤ ਆ ਜਾਂਦੀਆਂ ਨੇ, ਇਹ ਸਾਰੇ ਉੱਤਰੀ ਦੇਸ਼ਾਂ ਤੋਂ। ਉੱਥੇ ਬਰਫ਼ ਜੰਮ ਜਾਂਦੀ ਹੈ, ਉਦੋਂ ਬਾਅਦ ਬੱਚੇ ਜੰਮਦੇ ਨੇ, 6 ਮਹੀਨਿਆਂ ਬਾਅਦ ਜਾਂਦੀਆਂ ਨੇ। ਬੱਚੇ ਕੂੰਜ ਦੀ ਯਾਦ ਨਾਲ ਪਲਦੇ ਆ। ਬਰਫ਼ ਹੈ, ਕੁਝ ਵੀ ਨਹੀਂ ਉੱਥੇ, ਪਰ ਊੜੇ ਊੜ ਆਵੈ ਸੈ ਕੋਸਾਂ, ਤਿਸ ਪਾਛੈ ਬਚਰੇ ਛਰਿਆ, ਤਿਨ ਕਵਣ ਖਲਾਵੈ ਕਵਣ ਚੁਗਾਵੈ, ਮਨ ਮੈਂ ਸਿਮਰਨ ਕਰਿਆ। ਕੂੰਜ ਦਾ ਸਿਮਰਨ ਹੀ ਉਹਦੀ ਖੁਰਾਕ ਬਣ ਜਾਂਦਾ ਹੈਗਾ। ਕੂੰਜ ਯਾਦ ਕਰਦੀ ਹੈ, ਜਿਹਨੂੰ ਅੱਗੇ ਹੁਣ ਬਾਬਾ ਜੀ ਨੇ ਕਿਹਾ ਨਾ, ਚੁਗੈ ਚਿਤਾਰੈ ਭੀ ਚੁਗੈ, ਚੁਗ ਚੁਗ ਚਿਤਾਰੈ, ਜੈਸੇ ਬਚਰੇ ਕੂੰਜ ਮਨ ਮਾਇਆ ਮਮਤਾ ਰੇ। ਕੂੰਜ ਦਾਣਾ ਚੁਗਦੀ ਹੈ ਤੇ ਬੱਚੇ ਨੂੰ ਯਾਦ ਕਰਦੀ ਹੈ, ਦਾਣਾ ਚੁਗਦੀ ਹੈ, ਬੱਚੇ ਨੂੰ ਯਾਦ ਕਰਦੀ ਹੈ। ਊਂ ਵੀ ਸਾਡੇ ਪਹਿਲਾਂ ਆਮ ਕਹਿੰਦੇ ਹੁੰਦੇ, ਅੱਜ ਫਲਾਨੇ ਦੀ ਬੜੀ ਯਾਦ ਆਉਂਦੀ ਹੈ, ਸੁੱਖ ਹੋਵੇ। ਕਿਉਂ ਉਹਦੀ ਯਾਦ ਆਉਂਦੀ ਹੁੰਦੀ ਕੋਈ ਨਾ ਕੋਈ। ਤੁਸੀਂ ਅੱਜ ਵੀ ਕਿਸੇ ਨੂੰ ਯਾਦ ਕਰੋ, ਉਹ ਤੁਹਾਨੂੰ ਯਾਦ ਕਰਨ ਲੱਗ ਜੂਗਾ। ਇਹ ਯਾਦ ਪਹੁੰਚਦੀ ਹੈ। ਕੂੰਜ ਦਾਣਾ ਚੁਗਦੀ ਹੈ, ਬੱਚੇ ਤੇ ਸੁਰਤ ਲੈ ਜਾਂਦੀ ਹੈ। ਦਾਣਾ ਚੁਗਦੀ ਹੈ, ਉਧਰੋਂ ਬੱਚਾ ਯਾਦ ਕਰ ਲੈਂਦਾ। ਉਹ ਜਿਹੜੀ ਯਾਦ ਹੈ, ਉਹ ਬੱਚੇ ਦੀ ਖੁਰਾਕ ਬਣ ਜਾਂਦੀ ਹੈ। ਮਹਾਰਾਜ ਕਹਿੰਦੇ ਇਦਾਂ ਦਾ ਮੇਰੇ ਵਾਹਿਗੁਰੂ ਨੇ, ਉਹਦੀਆਂ ਜਿਹੜੀਆਂ ਦਾਤਾਂ ਨੇਗੀਆਂ, ਉਹਦਾ ਵੀ ਕੋਈ ਅੰਤ ਨਹੀਂ ਪਾ ਸਕਦਾ। ਤਾਂ ਹੀ ਤਾਂ ਗੁਰੂ ਅੰਗਦ ਦੇਵ ਕਹਿੰਦੇ ਨਾ, ਮਹਾਰਾਜ ਕਹਿੰਦੇ, ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੇ, ਜਲ ਮੈਂ ਜੰਤ ਉਪਾਇਨ ਤਿਨਾ ਭੀ ਰੋਜੀ ਦੇ। ਉਹਨੇ ਜੀਵ ਜੰਤ ਜਲ ਚ ਪੈਦਾ ਕੀਤੇ ਨੇ, ਉੱਥੇ ਵੀ ਰੋਜੀ ਦਿੱਤੀ ਹੈ। ਇਸ ਕਰਕੇ ਉਹਦੇ ਜਿਹੜੇ ਕਰਨੇ, ਉਹਦੀਆਂ ਸਿਫਤਾਂ, ਉਹਦਾ ਕਹਿਣਾ, ਉਹਦੀਆਂ ਦਾਤਾਂ ਦਾ ਕੋਈ ਅੰਤ ਨਹੀਂ ਪਾਇਆ ਜਾ ਸਕਦਾ।
ਅੰਤ ਨਾ ਵੇਖਣ ਸੁਣਨ ਨਾ ਅੰਤ, ਅੰਤ ਨਾ ਜਾਪੈ ਕਿਆ ਮਨ ਮੰਤ।
ਅੰਤ ਨ ਵੇਖਣ ਸੁਣਨ ਨ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਵੇਖਣ ਨਾਲ, ਸੁਣਨ ਨਾਲ ਵੀ ਉਹਦਾ ਅੰਤ ਨਹੀਂ ਪਾਇਆ ਜਾ ਸਕਦਾ। ਉਹਦੀ ਨਜ਼ਰ ਵੀ ਸਾਰਿਆਂ ਤੇ, ਉਹ ਸਾਰਿਆਂ ਨੂੰ ਸਦ ਸੁਣਦਾ, ਸਦ ਵੇਖਦਾ, ਉਹਦਾ ਵੀ ਅੰਤ ਨਹੀਂ। ਉਹ ਸਾਰਿਆਂ ਨੂੰ ਦੇਖ ਰਿਹਾ ਹੈ, ਸਦ ਸੁਣਦਾ, ਸਦ ਵੇਖਦਾ, ਪਰ ਉਹਨੂੰ ਆਪਾਂ ਵੇਖ ਕੇ ਸੁਣ ਕੇ ਉਹਦਾ ਥਾਹ ਨਹੀਂ ਪਾਇਆ ਜਾ ਸਕਦਾ। ਅੰਤ ਨਾ ਜਾਪੈ ਕਿਆ ਮਨ ਮੰਤ।
ਮਨ ਕਹੀਏ ਮਨ ਦੇ ਵਿੱਚ, ਮੰਤ ਕਹੀਏ ਮੰਤਰ, ਮੰਤਰ ਕਹੀਏ ਸਲਾਹ। ਇਹ ਵੀ ਨਹੀਂ ਪਤਾ ਵੀ ਉਹਦੇ ਮਨ ਵਿੱਚ ਕੀ ਹੈ, ਅਗਲੇ ਪਲ ਉਹਨੇ ਕੀ ਕਰ ਦੇਣਾ ਹੈਗਾ। ਵੀ ਉਹ ਪੂਛ ਨਾ ਮਸਲਤ ਧਰੈ, ਜੋ ਕਿਛ ਕਰੈ ਸੋ ਆਪੇ ਕਰੈ। ਉਹ ਕਿਸੇ ਦੀ ਸਲਾਹ ਹੀ ਨਹੀਂ ਲੈਂਦਾ। ਜੇ ਸਲਾਹ ਲੈਣ ਲੱਗ ਜਾਏ, ਉਹ ਤਾਂ ਕਹੂ ਮੇਰੇ ਗੁਆਂਢੀ ਦੇ ਨਾ ਕੋਈ ਭੇਜੀ। ਉਹ ਇਸ ਕਰਕੇ ਕਿਸੇ ਦੀ ਸਲਾਹ ਨਹੀਂ ਲੈਂਦਾ। ਅੰਤ ਨਾ ਜਾਪੈ ਕਿਆ ਮਨ ਮੰਤ। ਉਹਦੇ ਮਨ ਵਿੱਚ ਕੀ ਮੰਤਰ ਹੈ, ਕੀ ਵਿਚਾਰ ਹੈ, ਇਹ ਕਿਸੇ ਨੂੰ ਨਹੀਂ ਪਤਾ। ਹਾਂ, ਕੋਈ ਕਹਿ ਲੇ, ਕਹੀ ਜਾਂਦਾ ਜਿਹਨੂੰ ਬਾਬਾ ਕਬੀਰ ਦਾ ਬੜਾ ਪਿਆਰਾ ਸ਼ਬਦ ਹੈ। ਮਹਾਰਾਜ ਕਹਿੰਦੇ ਨਾ, ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ। ਹੇ ਵਾਹਿਗੁਰੂ, ਤੇਰੀ ਮਿੱਤ ਮੈਂ ਕਹਿ ਨਹੀਂ ਸਕਦਾ। ਰਾਜਾ ਸ਼ਰਮ ਮਿੱਤ ਨਹੀਂ ਜਾਣੀ ਤੇਰੀ, ਤੇਰੇ ਸੰਤਨ ਕੀ ਹਉ ਚੇਰੀ। ਮੈਂ ਤਾਂ ਤੇਰੇ ਨਾਲ ਜਿਹੜੇ ਸੰਤ ਜੁੜੇ ਹੋਏ ਨਾ, ਮੈਂ ਤਾਂ ਉਹਨਾਂ ਦਾ ਸੇਵਕ ਬਣ ਕੇ ਸਾਰ ਲੂੰ, ਤੇਰੀ ਥਾਂ ਨਹੀਂ ਪਾਈ ਜਾ ਸਕਦੀ। ਕਿਉਂ ਨਹੀਂ ਪਾਈ ਜਾ ਸਕਦੀ? ਤੂੰ ਐਡਾ ਵੱਡਾ, ਤੂੰ ਪਤਾ ਨਹੀਂ ਕੀ ਕਰਦੇ ਤੇ ਕੀ ਕਰ ਦਿੰਦਾ। ਮਹਾਰਾਜ ਕਹਿੰਦੇ, ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ। ਜਿੱਥੇ ਜਲ ਹੈ ਉੱਥੇ ਥਲ ਕਰ ਦਿੰਦਾ, ਜਿੱਥੇ ਥਲ ਹੈ ਉੱਥੇ ਖੂਹ ਬਣਾ ਦਿੰਦਾ, ਜਿੱਥੇ ਖੂਹ ਹੈ ਉੱਥੇ ਪਹਾੜ ਬਣਾ ਦਿੰਦਾ। ਜਲ ਤੇ ਥਲ ਕਰ, ਥਲ ਤੇ ਕੂਆਂ, ਕੂਪ ਤੇ ਮੇਰ ਕਰਾਵੈ, ਧਰਤੀ ਤੇ ਆਕਾਸ਼ ਚੜਾਵੈ, ਚੜੇ ਆਕਾਸ਼ ਗਿਰਾਵੈ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ। ਦੇਖਣਾ ਅੱਜ ਦੇਖ ਲਓ, ਜੇ ਸਾਹਮਣੇ ਪ੍ਰਮਾਣ ਦੇਖਣਾ ਅੱਜ ਦੇਖੋ, ਬੰਗਲਾਦੇਸ਼ ਦੀ ਸ਼ੇਖ ਹਸੀਨਾ 25 ਸਾਲ ਦੀ ਪ੍ਰਧਾਨ ਮੰਤਰੀ, ਅੱਜ ਉਹਨੂੰ ਕੋਈ ਪਨਾਹ ਦੇਣ ਨੂੰ ਤਿਆਰ ਨਹੀਂ। ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ। ਇਹ ਸਾਡੇ ਸਾਹਮਣੇ ਇਹ ਵਰਤ ਰਿਹਾ। ਜਦੋਂ ਤੁਸੀਂ ਇੰਨਾ ਸੂਖਸ਼ਮ ਵਿਚਾਰੋਗੇ ਨਾ, ਸ਼ੇਖ ਹਸੀਨਾ ਬੰਗਲਾਦੇਸ਼ ਦੀ 20 ਸਾਲ ਪ੍ਰਧਾਨ ਮੰਤਰੀ ਰਹੀ ਹੈ। ਆ ਥੋੜੇ ਦਿਨ ਹੋਏ ਤਖਤਾ ਪਲਟ ਗਿਆ, ਜਨਤਾ ਉੱਠ ਖੜੀ ਤੇ ਫੌਜ ਨੇ ਕਿਹਾ ਭਾਜਾ 45 ਮਿੰਟ ਦੇ ਤੇ ਦੇਸ਼ ਚੋਂ ਨਿਕਲ ਜਾ। ਤੇ ਅੱਜ ਸਾਡੇ ਭਾਰਤ 'ਚ ਬੈਠੀ ਹੈ, ਤੁਹਾਡੇ ਧਿਆਨ 'ਚ ਹੋਵੇ, ਤੇ ਉਸ ਨੂੰ ਕੋਈ ਪਨਾਹ ਨਹੀਂ ਦੇ ਰਿਹਾ। ਕਿਉਂ? ਉਹਨਾਂ ਨੇ ਕੱਲ ਉਹਨਾਂ ਦਾ ਜਿਹੜਾ ਐਡਵੋਕੇਟ ਜਨਰਲ ਹੈ ਉਹਨੇ ਕਿਹਾ, ਭਾਰਤ ਨੂੰ ਅਪੀਲ ਕੀਤੀ ਵੀ ਇਹ ਸਾਡੀ ਮੁਲਜ਼ਮ ਹੈ, ਅਸੀਂ ਇੱਥੇ ਮੁਕੱਦਮਾ ਚਲਾਉਣਾ, ਸਾਨੂੰ ਦਿਓ। ਅਮਰੀਕਾ ਨੇ ਉਹਦਾ ਵੀਜ਼ਾ ਰੱਦ ਕਰਤਾ। ਇੰਗਲੈਂਡ ਸੋਚੀ ਜਾਂਦਾ, ਅੱਗੇ ਵੱਡੇ ਦੇਸ਼ ਪਨਾਹ ਦਿੰਦੇ ਹੁੰਦੇ, ਉਹ ਸੋਚ ਰਿਹਾ, ਕੋਈ ਪਨਾਹ ਨਹੀਂ ਦੇ ਰਿਹਾ। ਇਹ ਸ਼ਬਦ ਦੀ ਵਿਆਖਿਆ ਮੈਂ ਤਾਂ ਵੀ ਅੱਜ ਸਾਡੇ ਸਾਹਮਣੇ ਆ ਗਿਆ ਮੇਰਾ ਵਿਚਾਰ ਵੀ ਜਿਹੜੀ 25 ਸਾਲ ਬੰਗਲਾਦੇਸ਼ ਦੀ ਪ੍ਰਧਾਨ ਮੰਤਰੀ ਰਹੀ, ਪੰਜਵੀਂ ਵਾਰੀ ਉਹ ਹੁਣ ਜਨਵਰੀ 'ਚ ਹੀ ਜਿੱਤੀ ਸੀ ਤੇ ਪਰ ਡਿਕਟੇਟਰ ਬਣ ਗਈ ਸੀ ਤੇ ਜਿੱਤੀ ਵੀ ਐਂ ਸੀ, ਸਾਰਾ ਕੁਝ ਆਪਣੇ ਕਾਬੂ ਕਰਕੇ, ਚੋਣ ਕਮਿਸ਼ਨ ਕਰਕੇ। ਪਰ ਜਨਤਾ ਦਾ ਵਿਦਰੋਹ ਇੰਨਾ ਉੱਠਿਆ, ਇੱਕ ਮਹੀਨੇ ਦੇ ਵਿੱਚ 1 ਜੁਲਾਈ ਨੂੰ ਉੱਥੇ ਐਜੀਟੇਸ਼ਨ ਸ਼ੁਰੂ ਹੋਈ, ਵਿਦਿਆਰਥੀਆਂ ਨੇ ਕੀਤੀ ਸੀ ਕਿਸੇ ਰਿਜ਼ਰਵੇਸ਼ਨ ਲੈ ਕੇ, ਪਰ ਐਡਾ ਲੋਕਾਂ 'ਚ ਗੁੱਸਾ ਪੈਦਾ ਹੋਇਆ ਤੇ ਇੱਕ ਮਹੀਨੇ ਵਿੱਚ ਉਹ ਲਾਵਾ ਬਣ ਕੇ ਤੇ ਉਹਦੇ ਮਹਿਲਾਂ ਤੱਕ ਨੂੰ ਅੱਜ ਵੀ ਅੱਗ ਲਾਈ ਜਾਂਦੇ, ਹਲੇ ਵੀ ਉੱਥੇ ਮਾਹੌਲ ਇੱਦਾਂ ਦਾ। ਕਹਿਣ ਦਾ ਭਾਵ ਉਹ ਜਿਹੜਾ 25 ਸਾਲ ਦਾ ਰਾਜਾ ਸੀਗਾ ਉਹਨੂੰ ਦੇਸ਼ ਛੱਡ ਕੇ ਭੱਜਣਾ ਪਿਆ ਤੇ ਅੱਜ ਉਹਨੂੰ ਕੋਈ ਪਨਾਹ ਦੇਣ ਨੂੰ ਤਿਆਰ ਨਹੀਂ ਜਿਹੜਾ ਕਹੇ ਮੇਰੇ ਘਰੇ ਰਹਿ ਲਾ, ਭਾਵੇਂ ਬੈਠੀ ਹੈ। ਇੰਡੀਆ ਵੀ ਕਹਿ ਰਿਹਾ ਅਸੀਂ ਸੋਚ ਰਹੇ ਹਾਂ ਤੇ ਉਹ ਬਹਾਨਾ ਲਾ ਰਿਹਾ ਵੀ ਹਲੇ ਸਦਮੇ 'ਚ ਹੈ, ਕੁਝ ਕਹਿਣ 'ਚ ਨਹੀਂ।
ਮਹਾਰਾਜ ਕਹਿੰਦੇ ਭਿਖਾਰੀ ਤੇ ਰਾਜ ਕਰਾਵੈ, ਰਾਜਾ ਤੇ ਭਿਖਾਰੀ, ਖਲ ਪੰਡਤ ਤੇ ਮੂਰਖ ਕਰਬੋ, ਪੰਡਤ ਤੇ ਮੁਗਧਾਰੀ। ਜਿਹੜਾ ਮੂਰਖ ਬੰਦਾ ਹੋਵੇ ਉਹਨੂੰ ਮਹਾਰਾਜ ਨਹੀਂ ਪਤਾ ਵਕਤਾ ਬਣਾ ਦੇ। ਸਾਡੇ ਸਾਹਮਣੇ ਨਾ ਜੋ ਲਾਲ ਚੰਦ ਨੇ ਮੇਰੇ ਪਿਤਾ ਬਾਲਾ ਪ੍ਰੀਤਮ ਨੂੰ ਕਿਹਾ ਵੀ ਇੱਕ ਹਰ ਇੱਕ ਕ੍ਰਿਸ਼ਨ, ਵੀ ਕ੍ਰਿਸ਼ਨ ਭਗਵਾਨ ਤੂੰ ਨਾਲ ਹਰ ਵੀ ਹੈਗਾ, ਤੇ ਫਿਰ ਗੀਤਾ ਦੇ ਅਰਥ ਸੁਣਾਓ। ਤੇ ਫਿਰ ਮੇਰੇ ਪਿਤਾ ਬਾਲਾ ਪ੍ਰੀਤਮ ਨੇ ਉਹ ਛੱਜੂ ਝੀਵਰ ਤੇ ਰੱਖੀ ਸਿਰ ਤੇ ਛੜੀ ਤੇ ਗੀਤਾ ਦੇ ਅਰਥ ਕਰੇ। ਉਹ ਫਿਰ ਜੇ ਉਹਦੀ ਕਲਾ ਹੋਵੇ, ਉਹ ਮੂਰਖ ਨੂੰ ਪੰਡਤ ਬਣਾ ਦਿੰਦਾ ਤੇ ਪੰਡਤਾਂ ਨੂੰ ਮੂਰਖ ਬਣਾ ਦਿੰਦਾ। ਤੇ ਮਹਾਰਾਜ ਨੇ ਕਿਹਾ ਨਾ, ਮੂਰਖ ਰਾਵਣ ਕਿਆ ਲੈ ਗਿਆ। ਉਹ ਬੜਾ ਚਾਰ ਵੇਦਾਂ ਦਾ ਗਿਆਤਾ ਸੀ, ਸ਼ਿਵ ਜੀ ਦਾ ਉਪਾਸਕ ਸੀ, 10 ਵਾਰੀ ਸਿਰ ਕੱਟ ਕੇ ਦਿੱਤੇ ਸੀ। ਮਹਾਰਾਜ ਨੇ ਵਰਣਨ ਵੀ ਕੀਤਾ ਹੈ, ਸੰਮਲ ਜੋ ਇਸ ਪ੍ਰੇਮ ਕੀ ਦਮ ਕੇ ਹੋਤੀ ਛਾਟ, ਰਾਵਣ ਹੁਤੇ ਸਿਰ ਅੰਕ ਜਿਨ ਸਿਰ ਦੀਨੇ ਕਾਟ। ਐਡਾ ਭਗਤ ਸੀਗਾ, ਸਿਰ ਕੱਟ ਕੇ ਤਾਂ ਵੀ ਹੋਰ ਮੈਂ ਕੀ ਅਰਪਣ ਕਰਾਂ, ਸਿਰ ਦੇ ਦਿੰਦਾ। ਤੇ ਪਰ ਉਹ ਗਲਤੀ ਕਰਕੇ ਇੱਕ ਕਰਕੇ ਮੂਰਖ ਬਣ ਗਿਆ। ਮੂਰਖ ਰਾਵਣ, ਮਹਾਰਾਜ ਨੇ ਕਿਹਾ ਮੂਰਖ ਰਾਵਣ ਐਡਾ ਵੱਡਾ ਚਾਰ ਵੇਦਾਂ ਦਾ ਗਿਆਤਾ, ਜਿਹਨੇ ਕਾਲ ਪਾਵੇ ਨਾ ਬੰਨਿਆ ਸੀ, ਮੂਰਖ ਬਣ ਗਿਆ। ਇਹ ਕਲਾ ਉਹਦੀ ਵਰਤਦੀ ਹੈ, ਇਹ ਉਹਦੇ ਨਾਲ ਮੰਤ ਹੈ, ਇਹ ਉਹ ਕਿਸੇ ਨੂੰ ਦੱਸਦਾ ਨਹੀਂ ਹੈ। ਅੰਤ ਨਾ ਸਿਫਤੀ ਕਹਿਣਾ ਅੰਤ, ਅੰਤ ਨ ਵੇਖਣ ਸੁਣਨਾ ਅੰਤ, ਅੰਤ ਨ ਜਾਪੈ ਕਿਆ ਮਨ ਮੰਤ। ਕੀ ਉਹਦੇ ਮਨ ਦੇ ਵਿੱਚ ਮੰਤਰ ਹੈ? ਮਹਾਰਾਜ ਕਹਿੰਦੇ ਨਾਰੀ ਤੇ ਜੋ ਪੁਰਖ ਕਰਾਵੈ, ਪੁਰਖਣ ਤੇ ਜੋ ਨਾਰੀ, ਕਹੋ ਕਬੀਰ ਸਾਧੂ ਕੋ ਪ੍ਰੀਤਮ ਤਿਸ ਮੂਰਤ ਬਲਿਹਾਰੀ। ਮੈਂ ਤਾਂ ਉਹ ਪਰਮਾਤਮਾ ਤੋਂ ਬਲਿਹਾਰੀ ਜਾਨਾ, ਉਹ ਸਾਧੂਆਂ ਦਾ ਪਿਆਰਾ ਹੈਗਾ। ਮਹਾਰਾਜ ਕਹਿੰਦੇ ਉਹਦਾ ਜਿਹੜਾ ਮੰਤਰ ਹੈ, ਉਹਦੀ ਜਿਹੜੀ ਵਿਚਾਰ ਹੈ, ਉਹ ਕੋਈ ਕਹਿ ਨਹੀਂ ਸਕਦਾ।
ਅੰਤ ਨ ਜਾਪੈ ਕੀਤਾ ਆਕਾਰ, ਅੰਤ ਨ ਜਾਪੈ ਪਾਰਾਵਾਰ।
ਅੰਤ ਨ ਜਾਪੈ ਕੀਤਾ ਆਕਾਰ। ਆਕਾਰ ਕੇ ਜਿਹੜੀ ਸ੍ਰਿਸ਼ਟੀ ਜਿੰਨੀ ਬਣਾਈ ਹੈ, ਇਹਦਾ ਵੀ ਕੋਈ ਥਾਹ ਨਹੀਂ ਪਾਇਆ ਜਾ ਸਕਦਾ। ਤੇ ਅੰਤ ਨ ਜਾਪੈ ਪਾਰਾਵਾਰ। ਪਾਰ, ਆਰ ਤੇ ਪਾਰ, ਇੱਕ ਹੁੰਦਾ ਦਰਿਆ ਦਾ ਉਰਲਾ ਪਾਸਾ, ਇਹਨੂੰ ਕਹਿੰਦੇ ਆ ਉਰਾਰ ਤੇ ਉਹਨੂੰ ਕਹਿੰਦੇ ਆ ਪਾਰ। ਅਸਲ ਦੇ ਵਿੱਚ ਸ਼ਬਦ ਇਹ ਆ ਵੀ ਜਿੱਥੋਂ ਸ਼ੁਰੂ ਹੁੰਦਾ ਹੈ, ਜੇ ਆਪਾਂ ਉਰਲੇ ਪਾਸੇ ਖੜੇ ਆ ਤਾਂ ਪਰਲਾ ਬੰਨਾ ਉਧਰ ਹੈਗਾ, ਪਰ ਜੇ ਆਪਾਂ ਉਧਰ ਖੜੇ ਹੋਏ ਫਿਰ ਪਰਲਾ ਇੱਧਰ ਬਣ ਜਾਂਦਾ ਹੈਗਾ। ਇਹਦਾ ਜਿਹੜਾ ਅਰਥ ਹੈ ਵੀ ਜਿੱਥੋਂ ਸ਼ੁਰੂ ਹੁੰਦਾ ਉਹ ਆਰ ਹੈ ਤੇ ਜਿੱਥੇ ਮੁੱਕਦਾ ਉਹ ਪਾਰ ਹੈ। ਨਾ ਤਾਂ ਉਹਦਾ ਇਹ ਪਤਾ ਲੱਗਦਾ ਵੀ ਉਹ ਸ਼ੁਰੂ ਕਦੋਂ ਹੋਇਆ ਸੀਗਾ, ਜਿਹਨੂੰ ਆਪਾਂ ਤਾਂ ਹੀ ਪੜ੍ਹਦੇ ਨਾ, ਆਦਿ ਸੱਚ ਜੁਗਾਦ ਸੱਚ ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਅਰਬਦ ਨਰਬਦ ਧੁੰਦੂਕਾਰਾ, ਧਰਨ ਨਾ ਗਗਨ ਨਾ ਹੁਕਮ ਅਪਾਰਾ, ਨਾ ਦਿਨ ਰੈਣ ਨਾ ਚੰਦ ਨਾ ਸੂਰਜ, ਸੁੰਨੇ ਸੁੰਨ ਰਹਾਇਂਦਾ। ਫਿਰ ਉਹਦਾ ਨਾ ਤਾਂ ਆਰ ਦਾ ਪਤਾ ਹੈ ਵੀ ਉਹ ਕਦੋਂ ਦਾ ਹੈ, ਕਦੋਂ ਸ਼ੁਰੂ ਹੋਇਆ ਤੇ ਮੁੱਕਣਾ ਕਿੱਥੇ ਇਹ ਵੀ ਨਹੀਂ ਪਤਾ। ਕਿਉਂ? ਹੋਸੀ ਵੀ ਸੱਚ, ਉਹ ਹੈ ਵੀ ਸੱਚ। ਇਸ ਕਰਕੇ ਉਹਦਾ ਨਾ ਆਰ ਦਾ ਨਾ ਪਾਰ ਦਾ ਕੋਈ ਥਾਹ ਨਹੀਂ ਪਾ ਸਕਦਾ।
ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨ ਪਾਏ ਜਾਹੇ।
ਅੰਤ ਕਾਰਨ ਕੇਤੇ ਬਿਲ ਲਾਹੇ, ਇਹਨੂੰ ਦੋਨੇ ਲੱਲੇ ਪੂਰੇ ਬੁਲਾਉਣੇ ਹੈ ਜਿਹੜਾ ਬਾਬਾ ਜੀ ਨੇ ਬੁਲਾਇਆ। ਅੰਤ ਕਾਰਨ ਕੇਤੇ ਬਿਲ ਲਾਹੇ, ਤਾ ਕੇ ਅੰਤ ਨਾ ਪਾਏ ਜਾਹੇ। ਕਿੰਨੇ ਮਨੁੱਖ ਉਹਦੇ ਅੰਤ ਪਾਉਣ ਵਾਸਤੇ ਬਿਲਕਦੇ ਨੇ, ਪਰ ਉਹਦਾ ਕੋਈ ਥਾਹ ਨਹੀਂ ਪਾ ਸਕਦਾ। ਹਰ ਕੀ ਗਤ ਨਹਿ ਕੋਊ ਜਾਣੈ। ਗੁਰੂ ਤੇਗ ਬਹਾਦਰ ਮਹਾਰਾਜ ਕਹਿੰਦੇ ਨੇ ਪਰਮਾਤਮਾ ਦੀ ਗਤ ਕੋਈ ਕਹਿ ਨਹੀਂ ਸਕਦਾ। ਹਰ ਕੀ ਗਤ ਨਹਿ ਕੋਊ ਜਾਣੈ, ਜੋਗੀ ਜਤੀ ਤਪੀ ਪਚ ਹਾਰੇ। ਖੱਪ ਗਏ ਅਰਬੋ ਲੋਗ ਸਿਆਣੇ, ਸਿਆਣੇ ਸਿਆਣੇ ਲੋਕ, ਪਰ ਉਹਦੇ ਅੰਤ ਨੂੰ ਲੱਭਦੇ ਰਹੇ, ਬਿਲਕਦੇ ਰਹੇ, ਪਰ ਉਹਦਾ ਥਾਹ ਨਹੀਂ ਪਾਇਆ ਜਾ ਸਕਦਾ। ਜੋਗੀ ਜਤੀ ਤਪੀ ਪਚ ਹਾਰੇ, ਅਰਬੋ ਲੋਕ ਸਿਆਣੇ। ਮਹਾਰਾਜ ਕਹਿੰਦੇ ਉਹਦਾ ਜਿਹੜਾ ਅੰਤ ਨਹੀਂ ਪਾ ਸਕਦਾ। ਕਿੰਨੇ ਲੋਕ ਬਿਲਕਦੇ ਕੋਸ਼ਿਸ਼ ਕਰਦੇ ਰਹੇ, ਪਰ ਉਹਦਾ ਥਾਹ ਨਹੀਂ ਪਾਇਆ ਜਾ ਸਕਦਾ।
ਇਹੋ ਅੰਤ ਨਾ ਜਾਣੈ ਕੋਇ, ਬਹੁਤਾ ਕਹੀਐ ਬਹੁਤਾ ਹੋਇ।
ਇਹ ਅੰਤ ਨਾ ਜਾਣੈ ਕੋਇ। ਇਹ ਕਈ ਸੰਗਤਾਂ ਫਿਰ ਇਹਨੂੰ ਜਦੋਂ ਔਂਕੜ ਬੁਲਾਉਂਦੇ ਆ ਨਾ, ਉਹਨੂੰ ਹੋੜੇ 'ਚ ਲੈ ਜਾਂਦੀਆਂ ਨੇ, ਹਨਾ। ਜਿਵੇਂ ਲਾਉਣਾ ਹੋਵੇ, ਦੇਖੋ ਬਾਬਾ ਜੀ ਨੇ ਪੜ੍ਹਿਆ ਇਹ ਅੰਤ ਨਾ ਜਾਣੈ ਕੋਇ। ਈੜੀ ਨੂੰ ਲਾਮ ਤੇ ਹਾਹੇ ਨੂੰ ਹੋੜਾ, ਉਹ ਵੀ ਪਾਠ ਆਊਗਾ ਅੱਗੇ। ਫਿਰ ਹੋੜਾ ਲੱਗਾ, ਫਿਰ ਬੋਲਣਾ ਇਹੋ। ਇਹਨੂੰ ਇਹੋ ਅੰਤ ਨਾ ਜਾਣੈ ਕੋਏ, ਬਹੁਤਾ ਕਹੀਐ ਬਹੁਤਾ ਹੋਏ। ਉਹਦਾ ਭਾਈ ਅੰਤ ਕੋਈ ਨਹੀਂ ਜਾਣ ਸਕਦਾ। ਜਿੰਨਾ ਉਹਨੂੰ ਕੋਈ ਗਾਉਂਦਾ ਜਾਊਗਾ, ਓਨਾ ਉਹਦਾ ਵੱਡਾ ਪ੍ਰਤੀਤ ਹੋਣ ਲੱਗ ਜਾਂਦਾ ਹੈਗਾ। ਉਹਦਾ ਥਾਹ ਪਾਉਣਾ ਔਖਾ ਹੈਗਾ। ਟਾਈਮ ਵੀ ਹੋ ਗਿਆ, ਟਾਈਮ ਦੀ ਆਪਾਂ ਵਿਚਾਰ ਰੱਖੀਏ। ਆਓ ਆਪਾਂ ਉਹ ਜਿਹੜਾ ਵੱਡਾ ਹੈਗਾ ਉਹਦੇ ਗੁਣ ਜ਼ਰੂਰ ਗਾ ਲਈਏ। ਵਾਹਿਗੁਰੂ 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 ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਸਾਰੀਆਂ ਸੰਗਤਾਂ ਦਾ ਧੰਨਵਾਦ, ਕੋਟਾਨ ਕੋਟ ਧੰਨਵਾਦ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਹੜੇ ਰਹਿਮਤਾਂ ਬਖਸ਼ਦੇ ਨੇ, ਅੰਮ੍ਰਿਤ ਵੇਲੇ ਉਦਮ ਬਖਸ਼ਦੇ ਨੇ, ਪ੍ਰੇਰਦੇ ਨੇ, ਆਪਣੀ ਗੋਦੀ 'ਚ ਬਿਠਾ ਕੇ ਕਹਿਣ ਦੀ ਸਮਰੱਥਾ ਬਖਸ਼ਦੇ ਨੇ। ਕਹਿਆ ਸੁਣਿਆ ਵਿਚਾਰਿਆ ਸਾਡੇ ਜੀਵਨ ਦਾ ਹਿੱਸਾ ਬਣ ਜਾਵੇ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਭੁੱਲਾਂ ਚੁੱਕਾਂ ਦੀ ਮੁਆਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ।